ਅਸੀਂ ਇੱਕ ਸਕੀਮ ਚਲਾਉਣ ਲੱਗੇ ਹਾਂ ਜਿਸ ਦਾ ਖੇਤ ਉਹਦੀ ਰੇਤ ਮਤਲਬ ਜਿਨ੍ਹਾਂ ਦੇ دریاਵਾਂ ਦੇ ਕਿਨਾਰੇ ਜ਼ਮੀਨਾਂ ਨੇ ਉਹਨਾਂ ਨੂੰ ਮਿੱਟੀ ਚੱਕਣ ਦੀ ਇਜਾਜ਼ਤ ਦੇ ਰਹੇ ਹਾਂ ਜਦੋਂ ਵੀ ਉਹਨਾਂ ਦੀਆਂ ਟਰਾਲੀਆਂ دریا ਦੇ ਨੇੜੇ ਜਾਣ ਦੇ ਕਾਬਲ ਹੋ ਗਈਆਂ ਤੇ ਜਦੋਂ ਤੱਕ ਉਹ ਜਿਹੜੇ ਮਿੱਟੀ ਨੂੰ ਨਹੀਂ ਚੱਕਦੇ ਅਸੀਂ ਉਹਨਾਂ ਨੂੰ ਪਰਮਿਸ਼ਨ ਦੇਣ ਲੱਗੇ ਆਂ ਔਰ ਉਹਦੇ ਵਿੱਚ ਉਹ ਆਪਣਾ ਜਿਹੜਾ ਮਿੱਟੀ ਹੈ ਉਹ ਅਦੀਛਾ ਮਤਾਬਕ ਵੇਚ ਵੀ ਸਕਦੇ ਆਂ ਸੋ ਜਿਸ ਦਾ ਖੇਤ ਉਸ ਦੀ ਰੇਤ ਤੇ ਤਹਿ ਤੋ ਇਹ ਡੀ ਸਿਲੈਕਟਿੰਗ ਕਹਿੰਦੇ ਆਂ ਅੰਗਰੇਜ਼ੀ ਚ ਨੂੰ ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਆ ਕਿ ਤੁਸੀਂ ਮਿੱਟੀ ਚੱਕ ਲਓ ਆਪਦੇ ਆਪ ਦੇ ਖੇਤ ਚੋਂ ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲਓ ਜੇ ਤੁਹਾਨੂੰ ਆਪ ਚਾਹੀਦੀ ਹੈ ਕਰੇ ਕਰ ਦੇ ਕਿਸੇ ਇਸਤੇਮਾਲ ਵਾਸਤੇ ਤੁਸੀਂ ਲੈ ਚਲੋ